ਨਾਭਾ ਧਾਰੋਕੀ ਦੇ ਕੁਸ਼ਤੀ ਦੰਗਲ ਚ ਪਹੁੰਚੇ ਨਾਭਾ ਦੇ ਵਿਧਾਇਕ ਦੇਵ ਮਾਨ, 1 ਲੱਖ ਦੀ ਝੰਡੀ ਦਾ ਰੱਖਿਆ ਇਨਾਮ। ਪਹਿਲਵਾਨਾਂ ਨੇ ਵਿਖਾਇਆ ਜ਼ੋਰ।
ਬਿਲਕੁਲ, ਮੇਰਾ ਆਪਣਾ ਪਿੰਡ ਆ, ਆਪਣਾ ਨਗਰ ਹੈ। ਮੈਂ ਇੱਥੇ ਮੇਰੀ ਜਨਮ ਭੂਮੀ ਹੈ, ਇਹੀ ਮੇਰੀ ਕਰਮ ਭੂਮੀ ਹੈ ਔਰ ਇਸ ਏਰੀਏ ਦੇ ਵਿੱਚ ਪਰਵਰਿਸ਼ ਹੋਈ ਹੈ, ਇੱਥੇ ਤੱਕ ਪਹੁੰਚੇ, ਅੱਜ ਐਮਐਲਏ ਬਣੇ, ਬੜੀ ਖੁਸ਼ੀ ਹੋਈ ਹੈ ਕਿਉਂਕਿ ਧਾਰੋਂਕੀ ਬੇਸ਼ੱਕ ਦੀ ਚਾਹੇ ਅੱਜ ਨਾਭਾ ਕਨਸਟੀਚੁਐਂਸੀ 'ਚ ਪੈਂਦਾ, ਪਰ ਮੇਰਾ ਆਪਣਾ ਪਿੰਡ ਆ ਜਿੱਥੋਂ ਅਸੀਂ ਰੋਜ਼ ਸਾਡਾ ਜਿਹੜਾ ਪਰਿਵਾਰਕ ਜਿਹੜੇ ਸਹਿਚਾਰ ਨੇ। ਔਰ ਅੱਜ ਕੁਸ਼ਤੀ ਦੰਗਲ ਦੇ ਵਿੱਚ ਮੈਂ ਧੰਨਵਾਦ ਕਰਦੀ ਹਾਂ ਮੇਰਾ ਵੱਡਾ ਭਰਾ ਮਨਪ੍ਰੀਤ ਸਿੰਘ ਧਾਰੋਂਕੀ ਤੇ ਸਮੂਹ ਪੰਚਾਇਤ, ਜਿਨ੍ਹਾਂ ਨੇ ਇਹ ਰਲ ਮਿਲ ਕੇ ਬਹੁਤ ਵੱਡਾ ਜਿਹੜਾ ਉਪਰਾਲਾ ਕੀਤਾ ਔਰ ਹਰ ਸਾਲ ਦੀ ਤਰ੍ਹਾਂ ਕੁਸ਼ਤੀ ਦੰਗਲ ਜਿਹੜੇ ਧਾਰੋਂਕੀ ਦੇ ਵਿੱਚ ਕਰਾਏ ਜਾਂਦੇ ਨੇ। ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ ਔਰ ਐਦਾਂ ਦੇ ਜਿਹੜੇ ਉਪਰਾਲੇ ਨੇ ਉਹ ਹੁੰਦੇ ਰਹਿਣੇ ਚਾਹੀਦੇ ਨੇ ਤੇ
ਯੁੱਧ ਨਸ਼ਿਆਂ ਵਿਰੁੱਧ ਸਰਕਾਰ ਵੱਲੋਂ ਮੁਹਿੰਮ ਜਿਹੜੀ ਸ਼ੁਰੂ ਕੀਤੀ, ਕਾਫੀ ਸਫਲ ਰਹੀ ਹੈ, ਕੀ ਕਹੋਗੇ?
ਬਿਲਕੁਲ, ਦੇਖੋ, ਜਿਹੜਾ ਪੰਜਾਬ ਦੇ ਵਿੱਚ ਜੋ ਆਪਾਂ ਲੰਮੇ ਸਮੇਂ ਤੋਂ ਦੇਖ ਰਹੇ ਹਾਂ ਔਰ ਉਹਦੇ ਲਈ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵੱਡੀ ਪਹਿਲ ਕਦਮੀ ਕੀਤੀ ਹੈ, ਬੜੀ ਨਿਡਰਤਾ ਦੇ ਨਾਲ, ਦਲੇਰੀ ਦੇ ਨਾਲ ਜਿਹੜਾ ਫੈਸਲਾ ਲਿਆ। ਔਰ ਅੱਜ ਜਿੱਥੇ ਨਸ਼ੇੜੀਆਂ ਨੂੰ, ਜਿਹੜੇ ਸਾਡੇ ਬੱਚੇ ਨੇ ਜਿਹੜੇ ਜਿਨ੍ਹਾਂ ਨੂੰ ਨਸ਼ੇੜੀ ਕਹਿ ਕੇ ਜਿਹੜਾ ਬਦਨਾਮ ਕੀਤਾ ਜਾਂਦਾ ਸੀ ਜਾਂ ਅਸੀਂ ਕਹਿ ਲਈਏ ਕਿਉਂਕਿ ਉਹ ਇੱਕ ਐਡਿਕਟ ਨੇ, ਉਹ ਪੇਸ਼ੈਂਟ ਨੇ, ਸੋ ਉਹਨਾਂ ਨੂੰ ਜਿਹੜਾ ਉਹਨਾਂ ਦੀ ਜ਼ਿੰਦਗੀ ਨੂੰ ਦੁਬਾਰਾ ਲੀਹੇ ਚੜਾਉਣ ਲਈ, ਉਹਨਾਂ ਨੂੰ ਨਸ਼ਾ ਛੁਡਾਉਣ ਦੇ ਲਈ ਜਿਹੜੇ ਸਰਕਾਰ ਉਪਰਾਲੇ ਕਰ ਰਹੀ ਹੈ, ਉਹਨਾਂ ਦੀ ਜ਼ਿੰਦਗੀ ਨੂੰ ਨਵੀਂ ਜ਼ਿੰਦਗੀ ਨੂੰ ਸ਼ੁਰੂ ਕਰਨ ਲਈ ਜਿਹੜੇ ਰੁਜ਼ਗਾਰ ਦੇ ਮੌਕੇ ਮੁਹੱਈਏ ਕਰਵਾਏ ਜਾ ਰਹੇ ਨੇ ਔਰ ਜਿਹੜੇ ਨਸ਼ਾ ਵੇਚਦੇ ਸੀਗੇ ਉਹਨਾਂ ਤੇ ਬੜੀ ਸਖਤੀ ਦੇ ਨਾਲ ਜਿਹੜੀ ਕਾਰਵਾਈ ਹੋ ਰਹੀ ਹੈ। ਔਰ ਤੁਸੀਂ ਦੇਖੋ ਕਦੇ ਕਿਤੇ ਪੀਲਾ ਪੰਜਾ ਚੱਲ ਰਿਹਾ, ਕਿਤੇ ਜਿਹੜੀਆਂ ਐਨਡੀਪੀਐਸ ਦੇ ਜਿਹੜੇ ਐਕਟ ਦੇ ਤਹਿਤ ਉਹਨਾਂ ਲੋਕਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈਆਂ ਹੋ ਰਹੀਆਂ ਨੇ। ਸੋ ਪੰਜਾਬ ਦੀ ਨੌਜਵਾਨੀ ਨੂੰ ਜਿਹੜਾ ਵੀ ਬੰਦਾ ਉਹਦਾ ਘਾਣ ਕਰੂਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਉਹ ਤੇ ਸਰਕਾਰ ਦਾ ਜਿਹੜਾ ਸਖਤ ਰੁਖ ਹੈਗਾ ਤੇ ਉਹਦੇ ਉੱਤੇ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ।
ਕੇਂਦਰ ਸਰਕਾਰ ਵੱਲੋਂ ਲਗਾਤਾਰ ਭਾਵੇਂ ਰਾਸ਼ਨ ਕਾਰਡ ਕੱਟਣ ਨੂੰ ਲੈ ਕੇ ਹੋਵੇ, ਭਾਵੇਂ ਹੜ੍ਹਾਂ ਨੂੰ ਲੈ ਕੇ, ਕਿਸ ਤਰ੍ਹਾਂ ਦਾ ਰਵੱਈਆ ਕੇਂਦਰ ਸਰਕਾਰ ਦਾ?
ਦੇਖੋ, ਇਹ ਤਾਂ ਪੰਜਾਬ ਸ਼ੁਰੂ ਤੋਂ ਹੀ ਜਿਹੜਾ ਮਹਿਸੂਸ ਕਰਦਾ ਆ ਰਿਹਾ ਕਿ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਹੁੰਦਾ, ਔਰ ਆਪਾਂ ਦੇਖਦੇ ਹਾਂ ਕਿ ਅਕਸਰ ਕਿਤੇ ਵੀ ਕਿਸੇ ਸਟੇਟ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਤਾਂ ਸਰਕਾਰਾਂ ਨੇ ਜਿਹੜੀਆਂ ਉੱਥੇ ਰਾਹਤ ਪੈਕੇਜ ਦਿੰਦੀਆਂ ਨੇ। ਅੱਜ ਪੰਜਾਬ ਆ ਜਿਹੜਾ, ਪੰਜਾਬ ਦੇ ਸੈਂਕੜੇ, ਮੈਂ ਕਹਿੰਦੀ ਹਾਂ ਹਜ਼ਾਰ ਦੇ ਕਰੀਬ ਜਿਹੜੇ ਪਿੰਡ ਨੇ ਅੱਜ ਹੜ੍ਹਾਂ ਦੀ ਮਾਰ ਹੇਠ ਨੇ, ਔਰ ਅਜੇ ਵੀ ਪਰਮਾਤਮਾ ਦੀ ਕਰੋਪੀ ਕੋਈ ਪਤਾ ਨਹੀਂ ਹੈਗਾ ਕਿੱਥੇ ਤੱਕ ਜਾਣਾ, ਪਰ ਕੇਂਦਰ ਜਿਹੜੀ ਅੱਜ ਤੱਕ ਜਿਹੜੀ ਚੁੱਪ ਹੈ। ਔਰ ਈਵਨ ਜਿਹੜਾ ਪਾਣੀ ਪੰਜਾਬ ਦਾ, ਜਿਹਦੇ ਨਾਲ ਪੰਜਾਬ ਦਾ ਨਾਮ ਆ, ਪੰਜ ਦਰਿਆਵਾਂ ਦੀ ਧਰਤੀ, ਪਾਣੀਆਂ ਦੀ ਧਰਤੀ, ਤੇ ਸਾਡੇ ਤੋਂ ਲਗਾਤਾਰ ਸਾਡੇ ਪਾਣੀ ਖੋਹੇ ਜਾਂਦੇ ਸੀ। ਤੁਸੀਂ ਅੱਜ ਦੇਖਿਆ ਹੋਣਾ, ਅੱਜ ਹਰਿਆਣਾ ਵਾਲਿਆਂ ਨੂੰ ਕਿਹਾ ਸੀ ਕਿ ਭਾਈ ਪਾਣੀ ਲੈ ਲਓ, ਤੇ ਅੱਜ ਉਹਨਾਂ ਨੇ ਲਿਖਤੀ ਤੌਰ ਤੇ ਜਵਾਬ ਦਿੱਤਾ, ਕਹਿੰਦੇ ਸਾਨੂੰ ਪਾਣੀ ਨਹੀਂ ਚਾਹੀਦਾ। ਸੋ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਹੁੰਦਾ, ਚਾਹੇ ਰਾਸ਼ਨ ਕਾਰਡਾਂ ਦੀ ਗੱਲ ਹੋਵੇ, ਉਹ ਲੋਕਾਂ ਦਾ ਜਿਹੜਾ ਰਾਸ਼ਨ ਕਾਰਡ ਜਦ ਕਿ ਕੇਂਦਰ ਦੀ ਜਿਹੜੀ ਲਿਮਟ ਤੋਂ ਉੱਪਰ ਨੇ ਜਿਹੜਾ ਉਹ ਸਾਰਾ ਜਿਹੜਾ ਸਟੇਟ ਜਿਹੜਾ ਚੁੱਕ ਰਹੀ ਹੈ, ਪਰ ਬਾਵਜੂਦ ਕੇਂਦਰ ਲਗਾਤਾਰ ਧੱਕਾ ਕਰਦੀ ਹੈ। ਕੋਈ ਗੱਲ ਨਹੀਂ, ਪੰਜਾਬ ਤਾਂ ਜਿੰਨੇ ਵਾਰ ਵੀ ਡਿੱਗਿਆ ਤੇ ਪੰਜਾਬ ਨੂੰ ਡੇਗਣ ਦੀ ਕੋਸ਼ਿਸ਼ ਕਰੀ ਹੈ, ਪੰਜਾਬ ਦੁਬਾਰਾ ਉੱਠ ਕੇ ਖੜਾ ਹੋਇਆ।
ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੀ ਤਿਆਰੀ ਹੈ ਪਾਰਟੀ ਦੀ?
ਬਿਲਕੁਲ ਤਿਆਰੀ ਹੈ ਜੀ, ਬਿਲਕੁਲ ਤਿਆਰੀ।
ਵਿਧਾਨ ਸਭਾ ਨਾਭਾ ਦਾ ਬਹੁਤ ਹੀ ਪਿਆਰਾ ਜਿਹਾ ਪਿੰਡ ਹੈ ਜੀ ਧਾਰੋਂ ਕੀ, ਜਿੱਥੇ ਹਰੇਕ ਸਾਲ ਕੁਸ਼ਤੀ ਦੰਗਲ ਹੁੰਦਾ ਹੈ। ਇਸ ਸਾਲ ਵੀ ਪਿੰਡ ਦੀ ਪੰਚਾਇਤ ਨੇ, ਸਾਰੇ ਨਗਰ ਨੇ, ਮੇਰਾ ਛੋਟਾ ਵੀਰ ਮਨਪ੍ਰੀਤ ਧਾਰੋਂ ਕੀ, ਸਾਰੀ ਟੀਮ ਜਿਹੜੀ ਆ ਇਕੱਠੀ ਹੋ ਕੇ, ਪੰਚਾਇਤ ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ ਸਾਰੇ ਇਕੱਠਾ ਹੋ ਕੇ ਉਪਰਾਲਾ ਕੀਤਾ ਔਰ ਪੂਰੇ ਇਲਾਕੇ ਦੇ ਲੋਕ ਜਿਹੜੇ ਆ ਇੱਥੇ ਆਉਂਦੇ ਨੇ, ਦੇਖਣ ਆਉਂਦੇ ਨੇ ਜੀ, ਕਿਉਂਕਿ ਜ਼ਿੰਦਗੀ ਦੇ ਵਿੱਚ ਖੇਡ ਹੋਣੀ ਬੜੀ ਜ਼ਰੂਰੀ ਹੈ ਜੀ। ਔਰ ਜਦੋਂ ਤੁਸੀਂ ਖੇਡ ਕੋਈ ਨਾ ਕੋਈ ਖੇਡਦੇ ਹੋ ਤਾਂ ਫਿਰ ਉਹਦੇ 'ਚ ਤੁਹਾਨੂੰ ਜਿੱਤ ਹਾਰ ਜਿਹੜੀ ਹੈ ਮਿਲਦੀ ਹੈ, ਉਹਦੇ ਨਾਲ ਬੰਦਾ ਤੰਦਰੁਸਤ ਰਹਿੰਦਾ, ਬੰਦੇ ਦਾ ਮਨ ਕਰਦਾ ਕਿ ਜੇ ਕੋਈ ਕਮੀ ਪੇਸ਼ੀ ਆ ਮੈਂ ਹੋਰ ਮਿਹਨਤ ਕਰਾਂ ਉਹਨੂੰ, ਤੇ ਖੇਡ ਵੀ ਉਸੇ ਤਰੀਕੇ ਨਾਲ ਚੱਲਦੀ ਹੈ ਜੀ। ਮੈਂ ਦੇਖ ਰਿਹਾ ਦਿੱਲੀ ਤੋਂ ਪਹਿਲਵਾਨ ਆਏ ਹੋਏ ਨੇ, ਅਟਾਰੀ ਬਾਰਡਰ ਤੋਂ ਜਿੱਥੇ ਪਾਣੀ ਬਹੁਤ ਆਇਆ ਹੈ ਉੱਥੋਂ ਪਹਿਲਵਾਨ ਆ ਰਹੇ ਨੇ, ਜਿਹੜੇ ਆਪਣੀ ਰੋਟੀ ਰੋਜ਼ੀ ਉਹਨਾਂ ਦਾ ਇਹੀ ਕਿੱਤਾ ਹੈ ਜੀ ਕਿ ਕੁਸ਼ਤੀਆਂ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਆ। ਪੰਜਾਬ ਸਰਕਾਰ ਲਗਾਤਾਰ ਪੰਜਾਬ ਦੇ ਵਿੱਚ ਖੇਡ ਗਰਾਊਂਡ ਬਣਾ ਕੇ, ਚਾਹੇ ਉਹ ਕੁਸ਼ਤੀ ਹੈ, ਚਾਹੇ ਉਹ ਕਬੱਡੀ ਹੈ, ਜਿਹੜੀਆਂ ਸਾਡੀਆਂ ਰਵਾਇਤੀ ਖੇਡਾਂ ਨੇ ਜਿਵੇਂ ਹਾਕੀ ਹੈ ਸਾਡੀ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਆ, ਉਹਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ ਔਰ ਅਸੀਂ ਟੌਪ ਕਲਾਸ ਖੇਡ ਗਰਾਊਂਡ ਬਣਾ ਰਹੇ ਹਾਂ। ਜਿਹੜੀਆਂ ਪ੍ਰਪੋਜ਼ਲ ਆਲਰੇਡੀ ਚਲੇ ਗਈਆਂ ਨੇ, ਉਹ ਜਿਵੇਂ ਬਣ ਕੇ ਆ ਜਾਣਗੀਆਂ ਅਸੀਂ ਉਹਦਾ ਕੰਮ ਸ਼ੁਰੂ ਕਰ ਦਿਆਂਗੇ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਵੀ ਇਹੀ ਤਮੰਨਾ ਹੈ ਕਿ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਨੇ ਉਹਦੇ ਜ਼ਰੀਏ ਪੂਰਾ ਪੰਜਾਬ ਤੰਦਰੁਸਤ ਹੋਵੇ ਔਰ ਪੰਜਾਬ ਦੇ ਬੱਚੇ ਜਿਹੜੇ ਆ ਉਹ ਡਿਸਟ੍ਰਿਕਟ ਲੈਵਲ ਤੇ, ਸਟੇਟ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਪੂਰੀ ਦੁਨੀਆ ਭਰ ਦੇ ਵਿੱਚ ਆਪਣੀ ਇੱਕ ਜਿਹੜੀ ਹੈ ਖੇਡ ਦਾ ਪ੍ਰਦਰਸ਼ਨ ਕਰਨ।
ਮਾਨ ਸਾਹਿਬ, ਤੁਸੀਂ ਕਿਹੜੀ ਖੇਡ ਖੇਡੇ ਹੋ ਬਚਪਨ 'ਚ ਜਾਂ ਜਵਾਨੀ?
ਮੈਂ ਕਬੱਡੀ ਖੇਡਦਾ ਰਿਹਾ ਜੀ ਔਰ ਕ੍ਰਿਕਟ ਦਾ ਮੈਨੂੰ ਬਹੁਤ ਜ਼ਿਆਦਾ ਸ਼ੌਕ ਸੀ। ਮੈਂ ਸਪਿਨ ਕਰਾਉਂਦਾ ਸੀਗਾ ਜੀ ਔਰ ਇੱਕ ਇੱਕ ਓਵਰ 'ਚ ਤਿੰਨ ਤਿੰਨ ਚਾਰ ਚਾਰ ਵਿਕਟਾਂ ਲੈਂਦੇ ਸੀਗੇ ਜੀ। ਪਰ ਗਰੀਬੀ ਜ਼ਿਆਦਾ ਸੀਗੀ ਕਿਉਂਕਿ ਕ੍ਰਿਕਟ ਮਹਿੰਗੀ ਖੇਡ ਹੈ, ਵਰਦੀ ਲੈਣੀ, ਬੈਟ ਲੈਣਾ, ਹਰ ਚੀਜ਼ ਉਹ ਦਿਲ ਦੇ ਵਿੱਚ ਹੀ ਰਹਿ ਗਈ। ਪਰ ਹੁਣ ਵੀ ਕਦੇ ਕਦੇ ਜੀ ਕਰਦਾ, ਕਦੇ ਕਦੇ ਖੇਡ ਲਈਦੀ ਹੈ ਜੀ। ਤੇ ਖੇਡ ਕੋਈ ਵੀ ਹੈ ਜੀ, ਉਹ ਬੜੀ ਜ਼ਰੂਰੀ ਹੈ ਕਿਉਂਕਿ ਬਚਪਨ 'ਚ ਤੁਸੀਂ ਜਿਹੜੀ ਖੇਡ ਖੇਡੀ ਹੈ ਤੁਹਾਨੂੰ ਉਹਦੇ ਨਾਲ ਹੀ ਲਗਾਅ ਹੁੰਦਾ। ਜਿਵੇਂ ਕਬੱਡੀ ਦਾ ਦਿਲੋਂ ਹੀ ਲਗਾਅ ਜੀ, ਜਿੱਥੇ ਕਬੱਡੀ ਹੋਵੇ ਤਾਂ ਮੱਲੋ ਮੱਲੀ ਦਿਲ ਕਰਦਾ। ਮੈਂ ਹੁਣ ਬਾਹਰ ਸੀਗਾ, ਉੱਥੇ ਵੀ ਸਾਡੇ ਸੁਲਤਾਨ ਹੈ ਜੀ ਸਮਸਪੁਰ ਤੋਂ, ਉਹ ਵੱਡੇ ਵੱਡੇ ਟੂਰਨਾਮੈਂਟ ਖੇਡਦੇ ਨੇ, ਸਾਡੇ ਇਲਾਕੇ ਦਾ ਨਾਂ। ਸਾਡੀ ਬੱਚੀ ਹੈ ਹਰਜਿੰਦਰ ਕੌਰ ਮਹਿਸ ਪਿੰਡ ਤੋਂ, ਉਹਨਾਂ ਨੇ ਕਾਮਨਵੈਲਥ ਖੇਡਾਂ ਦੇ ਵਿੱਚ ਦੇਖੋ ਕਿੱਡਾ ਵੱਡਾ ਮਾਰਕਾ ਮਾਰਿਆ ਜੀ weight lifting ਦੇ ਵਿੱਚ। ਔਰ ਇਹ ਮਤਲਬ ਇਹ ਜਿਹੜੀਆਂ ਖੇਡਾਂ ਨੇ ਨਾ ਜੀ, ਇਹ ਇਨਸਾਨ ਨੂੰ ਕੱਲਾ ਆਰਥਿਕ ਤੌਰ ਤੇ ਨਹੀਂ ਮਜ਼ਬੂਤੀ ਦਿੰਦੀਆਂ, ਦੁਨੀਆ ਭਰ ਦੇ ਵਿੱਚ ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਆ ਗਿਆ, ਪਪੂਲੈਰਿਟੀ, ਮਾਂ-ਬਾਪ ਦਾ ਮਾਨ ਸਨਮਾਨ, ਪਿੰਡ ਦੀ ਜਿਹੜੀ ਹੈ ਮਰਿਆਦਾ ਬਹੁਤ ਉੱਪਰ ਚਲੀ ਜਾਂਦੀ ਹੈ, ਪੰਜਾਬ ਦਾ ਨਾਮ ਬਹੁਤ ਉੱਪਰ ਚਲੇ ਜਾਂਦਾ। ਇਹ ਖੇਡਾਂ ਜਿਹੜੀਆਂ ਨੇ, ਅਗਰ ਇਹਨੂੰ ਪ੍ਰੋਫੈਸ਼ਨਲ ਤਰੀਕੇ ਨਾਲ ਆਪਾਂ ਕਰਦੇ ਹਾਂ ਤਾਂ ਫਿਰ ਇਹਦੇ ਵਿੱਚੋਂ ਤੁਹਾਨੂੰ ਬਹੁਤ ਕੁਝ ਮਿਲਦਾ ਜੀ।
ਹੜ੍ਹ ਪੀੜਤਾਂ ਦਾ ਜਿਹੜਾ ਕੀ ਹਾਲਾਤ ਨੇ? ਤੁਸੀਂ ਵੀ ਇੱਕ ਟਰੱਕ ਰਾਸ਼ਨ ਦਾ ਲੈ ਕੇ
ਜੀ, ਰਾਸ਼ਨ ਦਾ ਇੱਕ ਟਰੱਕ ਕੱਲ੍ਹ ਭੇਜਿਆ ਔਰ ਅਸੀਂ ਤੂੜੀ ਦੇ ਤੇ ਹਰੇ ਚਾਰੇ ਦੀਆਂ ਚਾਰ ਟਰਾਲੀਆਂ ਤਿਆਰ ਨੇ ਜੀ। ਉਹ ਅਸੀਂ ਮੇਬੀ ਅੱਜ ਰਾਤ ਨੂੰ ਜਾਂ ਸਵੇਰੇ ਅਸੀਂ ਰਵਾਨਾ ਕਰਾਂਗੇ ਇੱਥੋਂ। ਤੇ ਹੁਣੇ ਮੈਂ ਸਾਡਾ ਗਰੁੱਪ ਹੈ ਜੀ, ਉਹਦੇ ਵਿੱਚ ਹਾਈ ਅਲਰਟ ਆਇਆ ਜੀ ਕਿ ਪੰਜਾਬ ਦੇ ਵਿੱਚ ਔਰ ਖਾਸ ਕਰਕੇ ਆਪਣਾ ਜਿਹੜਾ ਏਰੀਆ ਪਟਿਆਲਾ ਜ਼ਿਲ੍ਹਾ, 4 ਦਿਨ ਲਗਾਤਾਰ ਬਰਸਾਤ ਜਿਹੜੀ ਹੈ ਉਹਦਾ ਹਾਈ ਅਲਰਟ ਆਇਆ। ਸੱਚੇ ਪਾਤਸ਼ਾਹ ਕਿਰਪਾ ਕਰੇ, ਇੰਦਰ ਦੇਵਤਾ ਕਿਰਪਾ ਬਣਾ ਕੇ ਰੱਖਣ, ਕਿਉਂਕਿ ਸਾਡਾ ਇਹ ਸਾਰਾ ਇਲਾਕਾ ਜਿਹੜਾ ਪਟਿਆਲਾ, ਜੇ ਆਪਾਂ ਚਲੇ ਜਾਈਏ ਭੇਵੇ ਤੋਂ ਲੈ ਕੇ ਦੇਵੀਗੜ੍ਹ, ਇੱਧਰ ਘਨੌਰ ਵਿਧਾਨ ਸਭਾ, ਸ਼ੁਤਰਾਣਾ ਵਿਧਾਨ ਸਭਾ, ਸਮਾਣਾ ਵਿਧਾਨ ਸਭਾ, ਇੱਧਰ ਬਹੁਤ ਨੀਵਾਂ ਏਰੀਆ ਜਿੱਥੇ ਬਹੁਤ ਵੱਡੀ ਮਾਰ ਹੁੰਦੀ ਹੈ। ਕੱਲ੍ਹ ਡੀਸੀ ਪਟਿਆਲਾ ਨੇ ਵੀ ਟੂਰ ਕੀਤਾ ਜੀ ਉੱਧਰ, ਉਹ ਘੱਗਰ ਦਾ ਦੌਰਾ ਕਰਕੇ ਆਏ ਨੇ। ਸਾਡੇ ਐਮਐਲਏ ਸਨੌਰ ਹਰਮੀਤ ਸਿੰਘ ਪਠਾਨ ਮਾਜਰਾ ਜੀ, ਉਹ ਵੀ ਲਗਾਤਾਰ ਉੱਥੇ ਹਾਈ ਅਲਰਟ ਤੇ ਨੇ, ਲਗਾਤਾਰ ਦੌਰੇ ਕਰ ਰਹੇ ਨੇ। ਸਾਡੇ ਐਮਐਲਏ ਘਨੌਰ, ਇਹ ਸਾਰਿਆਂ ਦੀ ਡਿਊਟੀ ਲੱਗੀ ਹੋਈ ਹੈ ਜੀ, ਪ੍ਰਸ਼ਾਸਨ ਵੀ ਲੱਗਿਆ, ਅਸੀਂ ਵੀ ਲੱਗੇ ਹੋਏ ਹਾਂ। ਦੇਖੋ, ਕੁਦਰਤੀ ਆਫਤ ਦੇ ਮੂਹਰੇ ਤਾਂ ਬੰਦੇ ਦੀ ਵਾਹ ਨਹੀਂ ਚੱਲਦੀ ਜੀ, ਪਰ ਇੱਕ ਅਰਦਾਸ ਹੀ ਹੈ, ਇੱਕ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਕਿ ਕਿਸਾਨ ਜਿਹੜੇ ਧੀਆਂ ਪੁੱਤਾਂ ਵਾਂਗ ਫਸਲ ਆਪਣੀ ਪਾਲਦੇ, ਉਹਦਾ ਨੁਕਸਾਨ ਜਿਹੜਾ ਜੀ ਉਹ ਦੇਖਿਆ ਨਹੀਂ ਜਾਂਦਾ, ਅੱਖਾਂ ਨਮ ਹੋ ਜਾਂਦੀਆਂ ਨੇ ਜੀ।
ਧੰਨਵਾਦ, ਧੰਨਵਾਦ ਕਰੀ ਬਸ ਮਨਪ੍ਰੀਤ ਥੋੜਾ ਮੈਂ ਧੰਨਵਾਦ ਕਰਦੇ ਨਾਲ ਹੀ ਹੋ ਜਾਊਗਾ।
ਸੱਚੇ ਪਾਤਸ਼ਾਹ ਕਿਰਪਾ ਬਣਾ ਕੇ ਰੱਖੇ ਜੀ।
ਮੈਂ ਮੇਰੇ ਵੱਡੇ ਭਰਾ ਸਰਦਾਰ ਗੁਰਦੇਵ ਸਿੰਘ ਜੀ ਦੇਵ ਮਾਨ, ਐਮਐਲਏ ਹਲਕਾ ਨਾਭਾ ਦਾ ਇਸ ਕੁਸ਼ਤੀ ਦੰਗਲ ਤੇ ਜਿਹੜੀ 1,01,000 ਦੀ ਝੰਡੀ ਆ, ਉਹ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਕਰਦਾ। ਔਰ ਹੋਰ ਵੀ ਜਿੰਨੇ ਐਮਐਲਏ ਭਰਾ ਨਰਿੰਦਰ ਕੌਰ ਭਰਾ ਜੀ, ਉਹ 51,000 ਰੁਪਏ ਦੇ ਗਏ ਨੇ, ਉਹਨਾਂ ਦਾ ਵੀ ਧੰਨਵਾਦ। ਸਾਰੀਆਂ ਸੰਗਤਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।